ਭੱਜ ਭੱਜ ਪਵੇ ਵਜੀਦ ਖਾਂ, ਕਰਦਾ ਬਹੁਤ ਤਰਾਟ। ਕਲਮਾ ਪੜ੍ਹਨ ਨਦਾਨ ਨਾ ਰਿਹਾ ਬਥੇਰਾ ਡਾਟ। ਹਾਂ ਜੀ, ਸੂਬਾ ਜ਼ੋਰ ਸੇ ਪੜ੍ਹਾਵੇ ਕਲਮੇ ਅੰਦਰ ਕਚਹਿਰੀ ਦੇ, ਕਹਿੰਦੇ ਪੰਥ ਕਹਿੰਦੇ ਪੰਥ ਪਿਆਰਾ ਤੀਜਾ ਦੀਨ ਮਨਜ਼ੂਰ ਨਹੀਂ। ਰਾਖੀ ਕਰਨ ਰਾਖੀ ਕਰਨ ਧਰਮ ਦੀ ਜਰਮੇ, ਸੂਰਮੇ ਗੋਬਿੰਦ ਸਿੰਘ ਦੇ ਕੁੱਟ ਕੁੱਟ ਕੇ ਕੁੱਟ ਕੁੱਟ ਕੇ ਅਣਖ ਵਿੱਚ ਭਰਤੀ ਗੁਰੂ ਜੀ ਦੇ ਅੰਮ੍ਰਿਤ ਨੇ ਦੇ ਕੇ ਝਿੜਕਾਂ ਦੇ ਕੇ ਝਿੜਕਾਂ ਜੇਲ੍ਹ ਨੂੰ ਤੋਰੇ। ਲਾਡਲੇ ਦੁਲਾਰੇ ਗੁਰ ਦੇ ਵਿੱਚ ਲਾਲ ਦੋ ਵਿੱਚ ਲਾਲ ਦੋ ਗੁਰੂ ਦੇ ਤਾੜੇ ਖੋਲ੍ਹ ਕੇ ਅੰਧੇਰੀ ਕੋਠੜੀ ਪਾਪੀ ਫੜ ਕੇ ਪਾਪੀ ਫੜ ਕੇ ਕਟਾਰਾਂ ਨੰਗੀਆਂ ਖੜੇ ਦਰਵਾਜ਼ੇ ਤੇ ਅੱਜ ਹਿੱਲ ਗਏ ਅੱਜ ਹਿੱਲ ਗਏ ਅਰਸ਼ ਦੇ ਕਿੰਗਰੇ। ਜ਼ੁਲਮ ਅੰਧੇਰੀ ਵਗ ਪਈ ਡਿੱਗੇ ਦਿਲ ਨੂੰ ਬਈ ਡਿੱਗੇ ਦਿਲ ਨੂੰ ਬਣਾਉਂਦੇ ਤੀਰਾਂ। ਮਾਲਾ ਜਪ ਪ੍ਰਭੂ ਦੀ ਰੰਗ ਚੜ੍ਹ ਜੂ ਰੰਗ ਚੜ੍ਹ ਜੂ ਇਲਾਹੀ ਗੂੜਾ, ਪੜ੍ਹ ਕੇ ਤੇ ਸ਼ਬਦਾਂ ਨੂੰ ਸੁੱਖ ਦੁੱਖ ਦੋ ਸੁੱਖ ਦੁੱਖ ਦੋ ਜਿਸਮ ਦੇ ਕੱਪੜੇ ਕੁੱਲ ਨੂੰ ਹੰਢਾਉਣੇ ਪੈਣਗੇ। ਭੇਜੇ ਮੌਤ ਭੇਜੇ ਮੌਤ ਨਮਾਣੀ ਚਿੱਠੀਆਂ ਇੱਕ ਦਿਨ ਮਿਲਣਗੀਆਂ, ਬੈਠੇ ਵੇਖ ਲੈ ਬੈਠੇ ਵੇਖ ਲੈ ਘੜੀ ਦੋ ਘੜੀਆਂ। ਫਿਲਮ ਤਮਾਸ਼ੇ ਦੀ ਕੂਚ ਕਰ ਗਏ ਕੂਚ ਕਰ ਗਏ ਮੁਸਾਫਰ ਡੇਰੇ ਛੱਡ ਕੇ ਸਰਾਵਾਂ ਨੂੰ। ਮੇਵੇ ਟੁੱਕ ਲੈ ਮੇਵੇ ਟੁੱਕ ਲੈ ਬਥੇਰੇ ਤੋਤਿਆਂ, ਸੁੰਦਰ ਬਗੀਚੇ ਚੋਂ ਫੁੱਲ ਖਿੜ ਗਏ ਫੁੱਲ ਖਿੜ ਗਏ ਸੈਲਾਨੀ ਭੌਰਾ, ਕੋਈ ਦਿਨ ਲੈ ਲੈ ਵਾਸ਼ਨਾ ਬੰਦਿਆ ਕਮਲਿਆ ਬੰਦਿਆ ਕਮਲਿਆ ਮਿੱਟੀ ਤੇ ਸੌਣਾ, ਪੱਕੀਆਂ ਬਣਾਵੇਂ ਬੈਠਕਾਂ ਮੋਤੀ ਸਰਾਂ ਦੇ ਮੋਤੀ ਸਰਾਂ ਦੇ ਚੁਗਣਿਆ ਹੰਸਾ, ਜੱਗ ਚੋਂ ਉਡਾਰੀ ਮਾਰ ਜਾ ਬਾਬੂ ਫਿਰ ਲੈ ਬਾਬੂ ਫਿਰ ਲੈ ਬੱਗੀ ਤੇ ਚੜ੍ਹ ਕੇ ਠੰਡੀਆਂ ਸੜਕਾਂ ਤੇ ਹੱਸ ਹੱਸ ਕੇ ਦਰਦ ਕਹਾਣੀ ਨੂੰ ਹਟੂ ਦੱਸ ਕੇ।